ਔਰ ਸਾਰਿਆਂ ਨੂੰ ਔਰ ਸਾਰਿਆਂ ਦੇ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਦਿਵਾਲੀ ਦੀਆਂ ਬਹੁਤ-ਬਹੁਤ ਵਾਰਕਾਂ। ਦੋਸਤੋ ਇੱਕ ਬਹੁਤ ਗੰਭੀਰ ਔਰ ਕਿਰਦਾਰਕੁਸ਼ੀ ਕਿਤਰਾ ਕੀਤੀ ਜਾ ਸਕਦੀ ਹੈ? ਕਿਸੇ ਵੀ ਸੰਵਿਧਾਨਿਕ ਅਹੁਦੇ ਤੇ ਬੈਠੇ ਬੰਦੇ ਦੀ ਇਸ ਗੰਭੀਰ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਪਿਛਲੇ ਕੁਝ ਸਮਾਂ ਤੋਂ ਤੁਸੀਂ ਸਾਰੇ ਦੇਖ ਰਹੇ ਹੋ। ਇੱਕ ਵੀਡੀਓ ਜਿਹੜਾ ਕਿ ਸਿਰਫ ਔਰ ਸਿਰਫ ਇਸ ਇੰਟੈਂਸ਼ਨ ਨਾਲ ਬਣਾਇਆ ਗਿਆ ਹੈ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ ਹੈ ਉਹਨਾਂ ਦੀ ਕਿਰਦਾਰ ਖੁਸ਼ੀ ਕਰਨੀ ਹੈ। ਉਹਨਾਂ ਦੇ ਕਾਰੈਕਟਰ ਨੂੰ ਦੋਸ਼ਾ ਰੋਪਣ ਕਰਨਾ ਉਹ ਵੀਡੀਓ ਬੜਾ ਵਾਇਰਲ ਹੋਇਆ ਔਰ ਵਾਇਰਲ ਕੀਤਾ ਕਿੰਨੇ ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ ਔਰ ਮੈਂ ਇਹ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਨਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਮਨ ਸਮਰਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤਾ ਸੀ ਉਹਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ ਸਿਰਫ ਵੀਡੀਓ ਨਹੀਂ ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ ਲੇਕਿਨ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ ਵੀਡੀਓ ਨੂੰ ਵਾਇਰਲ ਕਰਨ ਚ ਸਭ ਤੋਂ ਵੱਧ ਚੜ ਕੇ ਅਗਰ ਹਿੱਸਾ ਲਿਆ ਆ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ ਉਸ ਫੇਕ ਵੀਡੀਓ ਨੂੰ ਜਿਹਦੇ ਚ ਪੰਜਾਬ ਤੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਰਲ ਕਰਨ ਚ ਖੁਸ਼ੀ ਮਨਾਈ ਆ ਤੇ ਭਾਜਪਾ ਦੇ ਉਹ ਲੀਡਰਾਂ ਨੇ ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਬੀਰਰ ਹੈ ਚਾਹੇ ਉਹਦੇ ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾ ਵਾਲਾ ਸਾਹਿਬ ਚਾਹੇ ਉਹਦੇ ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹ ਜੇ ਅਕਾਊਂਟ ਹੈ ਚਾਹੇ ਪੰਜਾਬ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ ਚਾਹੇ ਬੀਜੇਪੀ ਦੇ ਨਸ਼ਲ ਸੋਸ਼ਲ ਮੀਡੀਆ ਇਨਚਾਰਜ ਦਾ ਅਕਾਊਂਟ ਹੈ ਤਮਾਮ ਉਹ ਇੱਕ ਅਕਾਊਂਟ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸਭ ਤੋਂ ਪਹਿਲਾਂ ਜਿਸ ਬੰਦੇ ਨੇ ਫੇਕ ਵੀਡੀਓ ਵਾਇਰਲ ਕੀਤੀ ਉਹ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਦਾ ਅਕਾਊਂਟ ਹੈ ਅਰਉਰ ਯਾਦਵ ਜਿਹੜਾ ਕਿ ਬੀਜੇਪੀ ਦਾ ਇੱਕ ਲੀਡਰ ਹੈ ਜਿਹੜਾ ਦਿੱਲੀ ਦੇ ਇਲੈਕਸ਼ਨਾਂ 'ਚ ਵੀ ਬੜਾ ਕੰਟਰੋਵਰਸੀ 'ਚ ਆਇਆ ਸੀ ਉਹਦਾ ਅਕਾਊਂਟ ਹੈ ਆਈਟੀ ਵਾਲ ਇੰਡੀਅਨ ਟ੍ਰੋਲ ਲਵਰ ਇਹ ਪੂਰਾ ਇਕੋਸਿਸਟਮ ਹੈ ਬੀਜੇਪੀ ਦਾ ਜਦੋਂ ਵੀ ਇਹ ਕਿਸੇ ਬੰਦੇ ਦੀ ਕਰੈਕਟਰ ਨੂੰ ਬਰਬਾਦ ਕਰਨਾ ਹੋਵੇ ਖਤਮ ਕਰਨਾ ਹੋਵੇ ਝੂਠੇ ਫਰੇਮ اور ਪੂਰੀ ਤਰੀਕੇ ਨਾਲ ਆਰਟੀਫੀਸ਼ੀਅਲ ਤਰੀਕੇ ਨਾਲ ਵੀਡੀਓ ਔਰ तमाम तरह ਦਾ ਮੈਟਰ ਜਿਹੜਾ ਹੈ ਉਹ ਉਹ ਵਾਇਰਲ ਕਰਦੇ ਉਹਦੇ ਵਿੱਚ ਆਈਟੀਐਲ ਇੰਡੀਅਨ ਟ੍ਰੋਲ ਲਵਰ ਜਿਹਨੂੰ ਫੋਲੋ ਕਰਦੇ ਆ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਇੱਕ ਜੀਵਨ ਉਤਸਵ ਹੈ ਜਿਹੜਾ ਬੀਜੇਪੀ ਦੇ ਸੀਨੀਅਰ ਲੀਡਰਾਂ ਵੱਲੋਂ ਬੜਾ ਫੋਲੋ ਕੀਤਾ ਜਾਂਦਾ ਹੈ ਤਮਾਮ ਉਹ ਕਾਉਂ ਇਵਨ ਇਵਨ ਕੋਸ਼ੇ ਅਕਾਊਂਟ ਤੇ ਇਸ ਤਰ੍ਹਾਂ ਦੇ ਆ ਜਿਨੂੰ ਪ੍ਰਧਾਨ ਮੰਤਰੀ ਜੀ ਵੀ ਫੋਲੋ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਫੋਲੋ ਕਰਦੇ ਆ ਦਿੱਲੀ ਜਿਹੜੀ ਭਾਜਪਾ ਸਰਕਾਰ ਹੈ ਉਹਦੇ ਮੰਤਰੀ ਕਪਲ ਮਿਸ਼ਰਾ ਵੀ ਜਿਹੜਾ ਉਹਨੂੰ ਫੋਲੋ ਕਰਦਾ ਆ ਆ ਮੈਂ ਤੁਹਾਡੇ ਸਾਹਮਣੇ ਇੰਡੀਐਕਸ ਇੱਕ ਹੈ ਇਹਨੂੰ ਕਪਲ ਮਿਸ਼ਰਾ ਜਿਹੜਾ ਦਿੱਲੀ ਦਾ ਮੰਤਰੀ ਹੈ ਬੀਜੇਪੀ ਦਾ ਆ ਰਮਨ ਮਲਿਕ ਇਹ ਹਰਿਆਣਾ ਬੀਜੇਪੀ ਦਾ ਸਪੋਕਸਪੀਨ ਹੈ ਉਹਨੂੰ ਵਾਇਰਲ ਕਰ ਰਿਹਾ ਹੈ ਸਹਿਜਾਦ ਪੂਨਾਵਾਲਾ ਬੀਜੇਪੀ ਦਾ ਸਪੋਕਸਮੈਨ ਹੈ ਕਮ ਤਮਾਮ ਜੇ ਤੁਸੀਂ ਸੋਸ਼ਲ ਮੀਡੀਆ ਤੇ ਜਾਉਂਗੇ ਤੇ ਤੁਹਾਨੂੰ ਤਮਾਮ ਇਹ ਜੇ ਸੋਸ਼ਲ ਅਕਾਊਂਟ ਫੇਸਬੁਕ ਐਕਸ ਤੇ ਇੰਸਟਾਗ੍ਰam ਤੇ ਮਿਲਣਗੇ ਜਿਹੜੇ ਸਿਰਫ ਔਰ ਸਿਰਫ ਬੀਜੇਪੀ ਦੇ ਨਾਲ ਸੰਬੰਧਿਤ ਹੈ ਉਹਨਾਂ ਦੇ ਇਕੋਸਿਸਟਮ ਨਾਲ ਉਹਨਾਂ ਦੇ ਲੀਡਰਾਂ ਵੱਲੋਂ ਫੋਲੋ ਕਰੇ ਜਾ ਰਹੇ ਆ ਲੀਡਰਾਂ ਦੇ ਕਾਊਂਟ ਹੈ ਮੈਂ ਤੁਹਾਨੂੰ ਇੱਕ ਇੱਕ ਕਰਕੇ ਗਿਣਾਇਆ ਗੱਲ ਇਹ ਆ ਕਿ ਅਗਰ ਇੱਕ ਆਮ ਸਧਾਰਨ ਟੀਚਰ ਦਾ ਬੇਟਾ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਬਿਹਤਰ ਤਰੀਕੇ ਨਾਲ ਅਗਵਾਈ ਕਰ ਰਿਹਾ ਹੈ ਜਿਹੜਾ ਅੱਜ ਦੀ ਡੇਟ 'ਚ ਵੀ ਸਭ ਤੋਂ ਵੱਧ ਹਰਮਨ ਪਿਆਰਾ ਨੇਤਾ ਹੈ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਿਹਾ ਹੈ اگر ਉਹਨੂੰ ਰਾਜਨੀਤਿਕ ਤੌਰ ਤੇ ਤੁਸੀਂ ਖਤਮ ਨਹੀਂ ਕਰ سکے اگر ਆਮ ਆਦਮੀ ਪਾਰਟੀ ਨੂੰ ਤੁਸੀਂ ਝੂਠੇ کیس ਨਾਲ ਖਤਮ ਨਹੀਂ ਕਰ سکے ਤੇ بی جے پی نے ਨਵਾਂ ਤਰੀਕਾ ਅਪਣਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ کردار کشੀ ਕਰ دو ਉਹਨੂੰ ਬਦਨਾਮ ਕਰਨ ਲਈ ਆਰਟੀਫੀਸ਼ੀਅਲ ਵੀਡੀਓ ਬਣਾ ਕੇ وائرل ਕਰ دو اور وائرل اپنے افیشل اکاؤنٹس ਤੋਂ ਕਰ ਰਿਹਾ ਭਾਜਪਾ ਦੇ ਨੇਤਾ ਔਰ ਇਸ ਜਿਸ ਬੰਦੇ ਨੇ ਇਹਦੀ ਸ਼ੁਰੂਆਤ ਕੀਤੀ ਜਿਹੜਾ ਸੋ ਕਾਲਡ ਜਗਮਨ ਸਮਰਾਨਾ ਦਾ ਇੱਕ ਬੰਦਾ ਜਿਹੜਾ ਕੈਨੇਡਾ ਚ ਰਹਿ ਰਿਹਾ ਹੈ ਔਰ ਇਹ ਉਹੀ ਜਗਵੰਤ ਸਮਰਾ ਆ ਜਿਹੜਾ ਕਿਸੇ ਟਾਈਮ ਇਸ ਗੱਲ ਦਾ ਕਲੇਮ ਕਰਦਾ ਰਿਹਾ ਕਿ ਉਹਦੀ ਬੀਜੇਪੀ ਤੇ ਨੇਤਾ ਨਰਿੰਦਰ ਤੋਮਰ ਦੇ ਪਰਿਵਾਰ ਨਾਲ ਮਨਜਿੰਦਰ ਸਿਰਸਨਾ ਨੇੜਤਾ ਇਹ ਗੱਲ ਸਮਝਣੀ ਪੈਣੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਤੁਹਾਡੇ ਨਾਲ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ ਹੈ ਇਹ ਪੂਰਾ ਬੀਜੇਪੀ ਦਾ ਜਿਹੜਾ ਤੰਤਰ ਹੈ ਇਹ ਸਿਰਫ ਔਰ ਸਿਰਫ ਪੰਜਾਬ ਦੇ ਮੁੱਖ ਮੰਤਰੀ ਕਿਉਂਕਿ ਇੱਕ ਆਮ ਸਧਾਰਨ ਪਰਿਵਾਰ ਚੋਂ ਮਿਹਨਤ ਨਾਲ ਇਮਾਨਦਾਰੀ ਨਾਲ ਕ੍ਰੈਡੀਬਿਲਟੀ ਨਾਲ ਜ਼ਿੰਮੇਵਾਰੀ ਨਾਲ ਪੰਜਾਬ ਦੀ ਅਗਵਾਈ ਕਰ ਰਿਹਾ ਹੈ ਉਹਨੂੰ ਜੇ ਤੁਸੀਂ ਰਾਜਨੀਤਿਕ ਤੌਰ ਤੇ ਹਰਾ ਨਹੀਂ ਸਕਦੇ ਤੇ ਉਹਦਾ ਕਰੈਕਟਰ ਹਨਨ ਕਰ ਦੋ ਆਹ ਭਾਜਪਾ ਦੀ ਰਾਜਨੀਤੀ ਹੈ ਪੰਜਾਬ ਦੇ ਲੋਕ ਤੇ ਸਮੇਂ ਤੇ ਆਉਣ ਵਾਲੇ ਸਮੇਂ ਤੇ ਜਵਾਬ ਦੇਣਗੇ ਹੀ ਦੇਣਗੇ ਲekin ਜਿਹੜਾ ਮਾਨਯੋਗ ਅਦਾਲਤ ਨੇ ਮੋਹਾਲੀ ਦੇ ਕੋਰਟ ਨੇ ਅੱਜ ਆਰਡਰ ਪਾਸ ਕੀਤਾ ਹੈ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਦੱਸਣਾ ਚਾਹੁੰਦਾ ਹੈ ਕਿ ਮਾਨਯੋਗ ਅਦਾਲਤ ਨੇ ਇਮੀਡੀਏਟਲੀ ਕੇਸ ਦਰਜ ਕਰਨ ਦੇ ਕਾਨੂੰਨੀ ਕਾਰਵਾਈ ਕਰਨ ਦੇ ਔਰ ਜਿਹੜੀ ਅਧਿਕਾਰਿਤ ਫੇਸਬੁਕ ਜਿਹੜੀ ਕੰਪਨੀ ਹੈ ਉਹਨੂੰ ਡਾਇਰੈਕਸ਼ਨਾਂ ਦਿੱਤੀਆਂ ਔਰ ਫੇਸਬੁਕ ਨੇ ਜਗਵੰਤ ਸਮਰਾਦਾ ਅਕਾਊਂਟ ਜਿਹੜਾ ਆ ਉਹ ਫੇਸਬੁਕ ਤੋਂ ਡਿਲੀਟ ਕਰਤਾ ਇਸ ਤੋਂ ਵੱਧ ਇਸ ਫੇਕ ਪ੍ਰੋਪਗੈਂਡਾ ਬਾਰੇ ਹੋਰ ਕੀ ਸਬੂਤ ਹੋ ਸਕਦਾ ਹੈ ਲੇਕਿਨ ਦੁਖਤ ਪਹਿਲੂ ਹੈ ਰਾਜਨੀਤੀ ਹੈ ਲੋਕਤੰਤਰ ਹੈ ਲੋਕਸ਼ਾਹੀ ਹੈ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ ਰਾਜਨੀਤੀ ਕਰਨ ਦਾ ਇਲੈਕਸ਼ਨ ਲੜਨ ਦਾ ਲੋਕਾਂ ਜਾਣਦਾ ਲੇਕਿਨ ਇਸ ਤਰੀਕੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਫੇਕ ਵੀਡੀਓ ਫੇਕ ਕੰਟੈਂਟ ਬਣਾ ਕੇ ਕਿਸੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦਾ ਜਿਹੜੀ ਸਾਜ਼ਿਸ਼ ਭਾਜਪਾਨ ਨੇ ਰਚੀ ਆ ਇਹਦਾ ਪੰਜਾਬ ਦੇ ਲੋਕ ਜਵਾਬ ਦੇਣਗੇ ਦੇਸ਼ ਦੇ ਲੋਕ ਵੀ ਜਵਾਬ ਦੇਣਗੇ ਮੈਂ ਬਿਲਕੁਲ ਤੁਹਾਡੇ ਰਾਹੀਂ ਸਪਸ਼ਟ ਕਰਨਾ ਚਾਹੁੰਦਾ ਹਾਂ ਬੀਜੇਪੀ ਦੇ ਤਮਾਮ ਉਹ ਨੇਤਾ ਨੂੰ ਇਨਕਲੂਡਿੰਗ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਕਿਉਂਕਿ ਆ ਕੁਛ ਅਕਾਊਂਟ ਜਿਹੜੇ ਤੁਹਾਡੇ ਸਾਹਮਣੇ ਮੈਂ ਰੱਖਿਏ ਤੇ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਫੋਲੋ ਕਰ ਰਹੇ ਕੀ ਤੁਸੀਂ ਭਾਰਤ ਦੀ ਨੌਜਵਾਨਾਂ ਨੂੰ ਇਹ ਦਿਸ਼ਾ ਦੇ ਰਹੇ ਹੂੰ ਕਿ ਇਹ ਸਹਿਰ ਦੇ ਰਹੇ ਹੂੰ ਦੇਸ਼ ਦੇ ਲੋਕਾਂ ਨੂੰ ਕਿ ਕਰਦਾਰ ਕੁਸ਼ੀ ਕੀਤੀ ਜਾਵੇ ਚੁਣੇ ਹੋਏ ਮੁੱਖ ਮੰਤਰੀ ਦੀ ਸਿਰਫ ਉਹਦਾ ਕਸੂਰ ਹੈ ਕਿ ਇੱਕ ਗਰੀਬ ਘਰ ਦਾ ਇੱਕ ਆਮ ਸਧਾਰਨ ਪਰਿਵਾਰ ਝੋਟ ਕੇ ਆਪਣੀ ਮਿੰਨਤ ਨਾਲ ਪੰਜਾਬ ਵਰਗੇ ਸੂਬੇ ਦੀ ਗਵਾਹੀ ਕਰ ਰਿਹਾ ਹੈ ਇਮਾਨਦਾਰੀ ਨਾਲ ਕਰ ਰਿਹਾ ਹੈ ਤੁਸੀਂ ਉਹਨੂੰ ਇਲੈਕਟੋਰੇਟ ਚ ਲੋਕਤੰਤਰ ਦੇ ਰਾਹੀਂ ਵੋਟਾਂ ਦੇ ਰਾਹੀਂ ਫੀਲਡ ਚ ਨਹੀਂ ਹਰਾ ਸਕਦੇ ਤੇ ਉਹਦੀ ਕਰਦਾਰ ਕੁਸ਼ੀ ਕਰ ਦਿਓ ਇਹਦਾ ਜਵਾਬ ਪੰਜਾਬੀ ਜਿਹੜੀ ਕੌਮ ਹੈ ਏ ਹਮੇਸ਼ਾ ਇਹ ਜੀਆਂ ਸਾਸ਼ਾਂ ਦਾ ਮੂੰਹ ਤੋੜ ਜਵਾਬ ਦਿੱਤੀ ਰਹੀ ਤੇ ਆਉਣ ਵਾਲੇ ਟਾਈਮ ਵੀ ਦਿੰਦੀ ਰਹੂਗੀ ਅਸੀਂ ਭਾਜਪਾ ਦੀ ਇਸ ਘਟਿਆ ਔਰ ਗੰਦੀ ਰਾਜਨੀਤੀ ਨੂੰ ਕੰਡਮ ਕਰਦੇ ਆਂ ਔਰ ਬਿਲਕੁਲ ਖਬਰਦਾਰ ਕਰਦੇ ਆਂ ਕਿ ਇਸ ਤਰ੍ਹਾਂ ਅਗਰ ਆਉਣ ਵਾਲੇ ਸਮੇਂ ਤੁਸੀਂ ਫੇਕ ਪ੍ਰੋਪਗੈਂਡੇ ਦੇ ਰਾਹੀ ਝੂਠੀਆਂ ਕੰਟੈਂਟ ਦੇ ਰਾਹੀ ਝੂਠੇ ਵੀਡੀਓ ਦੇ ਰਾਹੀ ਅਗਰ ਸਾਡੇ ਲੀਟਰਾਂ ਦੀ ਕਰਤਾਰ ਚ ਕੋਸ਼ਿਸ਼ ਕਰੋਗੇ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਕਾਨੂੰਨ ਦੇ ਰਾਹੀਂ ਤੁਹਾਡੇ ਖਿਲਾਫ ਸਖਤ ਕਾਰਵਾਈ ਵੀ ਜਿਹੜੀ ਆ ਸਾਡੀ ਪਾਰਟੀ ਕਰੂਗੀ ਸੋ ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਜੀ ਆਇਆਂ ਨੂੰ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ